ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੇ ਲਈ ਦੋ ਅਹਿਮ ਪੱਤਰ ਜਾਰੀ ਕੀਤੇ ਹੈ, ਉਸ ਦੇ ਬਾਰੇ ਜ਼ਿਕਰ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਦੋਸਤੋ, ਇਸ ਪੱਤਰ ਦਾ ਵਿਸ਼ੇ ਦੇ ਵਿੱਚ ਜਿਹੜਾ ਹੈ ਮੁਲਾਜ਼ਮਾਂ ਦੇ ਲਈ ਸੀਨੀਅਰ ਜੂਨੀਅਰ ਦੇ ਲਈ ਗੱਲ ਕੀਤੀ ਗਈ ਹੈ। ਹਰ ਇੱਕ ਡਿਪਾਰਟਮੈਂਟ ਦੇ ਵਿੱਚ ਜੋ ਪਹਿਲਾਂ ਜੌਬ ਤੇ ਲੱਗਦਾ ਹੈ, ਉਸ ਨੂੰ ਸੀਨੀਅਰ ਮੰਨਿਆ ਜਾਂਦਾ ਹੈ। ਜਦੋਂ ਬਾਅਦ ਦੇ ਵਿੱਚ ਜੌਬ ਤੇ ਆਉਂਦਾ ਹੈ, ਉਸ ਨੂੰ ਜੂਨੀਅਰ ਮੰਨਿਆ ਜਾਂਦਾ ਹੈ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੇ ਲਈ ਇੱਕ ਏਸੀਪੀ ਸਕੀਮ ਦੇ ਜਿਹੜੀ ਚਲਾਈ ਸੀ ਚਾਰ ਸਾਲਾਂ, ਨੌਂ ਸਾਲਾਂ, ਚੌਦਾਂ ਸਾਲਾਂ ਦੇ ਵਿੱਚ। ਇਹ ਸਕੀਮ ਦੇ ਵਿੱਚ ਮੁਲਾਜ਼ਮਾਂ ਨੂੰ ਇੱਕ ਐਗਰੀਮੈਂਟ ਲੱਗਦਾ ਸੀ, ਮਤਲਬ ਕਿ ਤਨਖਾਹ ਦੇ ਵਿੱਚ ਵਾਧਾ ਹੋ ਜਾਂਦਾ ਸੀ। ਇਹ ਸਕੀਮ ਦੇ ਨਾਲ ਕਈ ਵਾਰ ਇਸ ਤਰ੍ਹਾਂ ਹੁੰਦਾ ਸੀ, ਜੂਨੀਅਰ ਮੁਲਾਜ਼ਮਾਂ ਦੀ ਏਸੀਪੀ ਦਾ ਲਾਭ ਲੈਣ ਤੋਂ ਬਾਅਦ ਸੀਨੀਅਰ ਮੁਲਾਜ਼ਮਾਂ ਨਾਲੋਂ ਵੱਧ ਤਨਖਾਹ ਜਿਹੜੀ ਕਿ ਹੋ ਜਾਂਦੀ ਸੀ। ਫਿਰ ਉਹ ਕਰਮਚਾਰੀ ਡੀਡੀਓ ਨੂੰ ਐਪਲੀਕੇਸ਼ਨ ਦੇ ਕੇ ਬਕਾਇਦਾ ਉਸ ਨੂੰ ਜਿਹੜਾ ਕਿ ਕਰਮਚਾਰੀ ਦਾ ਨਾਮ ਲਿਖ ਕੇ ਉਸ ਦੇ ਬਰਾਬਰ ਤਨਖਾਹ ਲੈਣ ਕਰ ਲੈਂਦਾ ਸੀ। ਹੁਣ ਪੰਜਾਬ ਸਰਕਾਰ ਨੇ ਇਹ ਪੱਤਰ ਦੇ ਵਿੱਚ ਲਿਖਿਆ ਹੈ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਛੇਵਾਂ ਪੇ ਕਮਿਸ਼ਨ ਲਾਗੂ ਹੋ ਗਿਆ ਸੀ। ਉਸ ਤੋਂ ਬਾਅਦ ਏਸੀਪੀ ਸਕੀਮ ਬੰਦ ਕੀਤੀ ਗਈ ਸੀ। ਫਿਲਹਾਲ ਪੇ ਅਨੋਮਲੀ ਇਸ ਨੂੰ ਹੋਲਡ ਤੇ ਕੀਤਾ ਜਾਂਦਾ ਹੈ। ਇਹ ਪੱਤਰ ਨੌਂ ਪੰਜ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਜਿੰਨਾ ਚਿਰ ਪੰਜਾਬ ਸਰਕਾਰ ਇਹ ਏਸੀਪੀ ਸਕੀਮ ਲਾਗੂ ਨਹੀਂ ਕਰਦੀ, ਓਨੀ ਦੇਰ ਤੱਕ ਇਹ ਪੇ ਅਨੋਮਲੀ ਨੂੰ ਹੋਲਡ ਤੇ ਰਹੇਗੀ। ਸੀਨੀਅਰ ਕਰਮਚਾਰੀਆਂ ਦੀ ਤਨਖਾਹ ਜੂਨੀਅਰ ਕਰਮਚਾਰੀਆਂ ਨਾਲੋਂ ਘੱਟ ਰਹਿ ਜਾਂਦੀ ਹੈ। ਬਹੁਤ ਪਹਿਲਾਂ ਇਹ ਅਧਿਕਾਰ ਡੀਡੀਓ ਲੈਵਲ ਤੇ ਸੀ, ਫਿਰ ਹੌਲੀ ਹੌਲੀ ਹਾਇਰ ਅਥਾਰਟੀ ਕੋਲ ਜਾਂਦਾ ਹੈ ਜਾਂਦਾ ਰਿਹਾ ਹੈ। ਅੱਜ ਜਿਹੜਾ ਹੈ ਕੱਲ੍ਹ ਜਿਹੜਾ ਕਿ ਇੰਪਲੀਮੈਂਟ ਅਥਾਰਟੀ ਕੋਲ ਜੂਨੀਅਰ ਸੀਨੀਅਰ ਦੇ ਕੇਸਾਂ ਨੂੰ ਜਿਹੜਾ ਹੈ ਡੀਲ ਕਰ ਰਹੀ ਹੈ, ਤਾਂ ਬਹੁਤ ਸਾਰੇ ਲੋਕ ਇਹਨਾਂ ਕੇਸਾਂ ਦੇ ਵਿੱਚ ਕੋਰਟ ਕੇਸ ਵੀ ਕਰਦੇ ਨੇ, ਵੀ ਕੋਰਟ ਦੇ ਥਰੂ ਜਿਹੜੇ ਲੈਂਦੇ ਨੇ। ਤਾਂ ਇਸ ਲੈਟਰ ਦੇ ਤਹਿਤ ਇਹਨਾਂ ਨੇ ਫਿਲਹਾਲ ਜੂਨੀਅਰ ਸੀਨੀਅਰ ਦੇ ਕੇਸਾਂ ਦੇ ਉੱਤੇ ਰੋਕ ਲਾਈ ਹੈ। ਸਟੈਪ ਅਪ ਦਾ ਜਿਹੜਾ ਕਿ pay of senior EMPLOYEES in ਕੇਸਾਂ ਦੇ ਰੋਕ ਲਗਾ ਦਿੱਤੀ ਹੈ। ਇਹਦਾ ਕਾਰਨ ਕੀ ਲਿਖਿਆ ਇਹਨਾਂ ਨੇ? ਕਿਹਾ ਕਿ ਗਵਰਨਮੈਂਟ ਹੈ ਜਿਹੜੀ ਜਿਹੜੀ ਇੰਪਲੀਮੈਂਟ ਦਾ ਜਿਹੜਾ ਰੈਕਮੈਂਡੇਸ਼ਨ ਆਫ ਛੇਵਾਂ ਪੇ ਕਮਿਸ਼ਨ ਕਦੋਂ ਤੱਕ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਦਿੱਤਾ, ਪਰ ਜਿਹੜੀ ਨਿਊ ਏਸੀਪੀ ਛੇਵੇਂ ਪੇ ਕਮਿਸ਼ਨ ਦੇ ਵਿੱਚ ਹਜੇ ਤੱਕ ਅਨਾਉਂਸ ਨਹੀਂ ਹੋਈ ਹੈ। ਏਸੀਪੀ ਸਕੀਮ ਜਿਵੇਂ ਪਹਿਲਾਂ ਆਪਾਂ ਜਿਹੜੀ ਆਪਣੀ ਚਾਰ ਨੌ ਚੌਦਾਂ ਚੱਲ ਰਹੀ ਸੀ, ਉਸ ਤੋਂ ਪਹਿਲਾਂ ਅੱਠ ਸੋਲਾਂ ਚੌਵੀ ਸੀ। ਹੁਣ ਨਵੀਂ ਸਕੀਮ ਕੀ ਹੈ? ਫਿਲਹਾਲ ਅੱਜ ਤੱਕ ਸਰਕਾਰ ਨੇ ਨਹੀਂ ਦਿੱਤੀ, ਨਹੀਂ ਇਹ ਫੈਸਲਾ ਕੀਤਾ। ਨਿਊ ਏਸੀਪੀ ਸਕੀਮ ਜਿਹੜੀ ਕਿ is taken by the government. ਜਿੰਨਾ ਚਿਰ ਨਵੀਂ ਏਸੀਪੀ ਸਕੀਮ ਦੇ ਉੱਤੇ ਗੌਰਮੈਂਟ ਕੋਈ ਵੀ ਡਿਸੀਜਨ ਨਹੀਂ ਲੈਂਦੀ, ਜਿੰਨੇ ਵੀ ਸੀਨੀਅਰ ਜੂਨੀਅਰ ਦੇ ਕੇਸ ਨੇ, ਸਾਰਿਆਂ ਦੇ ਜਿਹੜੇ ਕਿ ਹੋਲਡ ਤੇ ਰੱਖਿਆ ਗਿਆ ਹੈ।
ਸੋ ਦੋਸਤੋ, ਦੂਸਰੇ ਪੱਤਰ ਦੀ ਗੱਲ ਕਰੀਏ ਤਾਂ ਜਿਹੜਾ ਹੈ ਦੂਸਰਾ ਪੱਤਰ ਜਿਹੜਾ ਸਰਕਾਰ ਨੇ ਜਾਰੀ ਕੀਤਾ ਹੈ, ਇਹ ਪੰਜਾਬ ਸਰਕਾਰ ਨੇ ਜਿਹੜਾ ਛੇ ਮਈ ਨੂੰ ਹੋਈ ਕੈਬਨਿਟ ਸਬ ਕਮੇਟੀ ਨਾਲ ਹੋਈ ਮੀਟਿੰਗ ਜਿਹੜੇ ਉਸ ਤੋਂ ਬਾਅਦ ਜਿਹੜਾ ਕਿ ਇਹ ਪੱਤਰ ਜਾਰੀ ਕੀਤਾ ਗਿਆ ਹੈ। ਪੰਜਾਬ ਸੁਪਰਡੈਂਟ ਸਰਵਿਸ ਫੈਡਰੇਸ਼ਨ ਚੌਦਾਂ ਜ਼ੀਰੋ ਨੌਂ ਬਾਈ ਬਾਈ ਬੀ ਚੰਡੀਗੜ੍ਹ ਨਾਲ ਜੰਗ ਸੰਬੰਧਿਤ ਜੰਗਲਾਤ ਕਾਮਿਆਂ ਦੀ ਇੱਕੋ ਇੱਕ ਇਸ ਸਮੋਰ ਜਿਹੜੇ ਸੰਘਰਸ਼ਸ਼ੀਲ ਜਥੇਬੰਦੀਆਂ ਜੰਗਲਾਤ ਵਰਕਰਜ਼ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਦੇ ਵੱਲੋਂ ਜੰਗਲਾਤ ਅਤੇ ਜੰਗਲੀ ਜੀਵ ਵਿਭਾਗ ਦੇ ਵਿੱਚ ਪਿਛਲੇ ਪੱਚੀ ਪੱਚੀ ਸਾਲਾਂ ਤੋਂ ਨਿਗੁਣੀਆਂ ਤਨਖਾਹਾਂ ਤੇ ਡੇਲੀ ਵੇਜ ਕੰਮ ਕਰਦੇ ਕਾਮਿਆਂ ਨੂੰ ਬਿਨਾਂ ਸ਼ਰਤ ਪੱਕੇ ਕਰਵਾਉਣ ਦੇ ਲਈ ਛੇ ਮਈ ਨੂੰ ਹੋਈ ਕੈਬਨਿਟ ਜਿਹੜੀ ਸਬ ਕਮੇਟੀ ਦੇ ਨਾਲ ਹੋਈ ਮੀਟਿੰਗ ਆਖਿਰਕਾਰ ਰੰਗ ਲਿਆਈ। ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਵੱਲੋਂ ਕੈਬਨਿਟ ਮੀਟਿੰਗ ਵਿੱਚ ਜੰਗਲਾਤ ਅਤੇ ਜੰਗਲੀ ਜੀਵ ਵਿਭਾਗ ਦੇ ਨੌਂ ਸੌ ਡੇਲੀ ਵੇਜਸ ਕਾਮਿਆਂ ਨੂੰ ਦਿੱਤੀ ਮਨਜ਼ੂਰੀ, ਜੰਗਲਾਤ ਦੇ ਡੇਲੀ ਵੇਜ ਕਾਮੇ ਜਲਦੀ ਜਾਣਗੇ ਪੱਕੇ। ਪ੍ਰੈਸ ਦੇ ਬਿਆਨ ਜਿਹੜਾ ਕਿ ਜਾਰੀ ਕਰਦਿਆਂ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਹੈ ਕਿ ਇਸ ਦੀਆਂ ਸਾਰੀਆਂ ਜਿਹੜੀਆਂ ਸਾਥੀਆਂ ਨੂੰ ਸਰ ਰਾਮ ਜਿਹੜੀ ਕਿ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ ਦਿੱਤੀਆਂ ਨੇ। ਇਸ ਦੇ ਨਾਲ ਇਸ ਫੈਸਲੇ ਨੂੰ ਲਾਗੂ ਕਰਵਾਉਣਾ ਅਤੇ ਪੱਕੇ ਹੋਣ ਤੇ ਰਹਿ ਗਏ ਜਿਹੜੇ ਕਾਮੇ ਪੱਕੇ ਕਰਵਾਉਣ ਤੇ ਮੰਗ ਪੱਤਰ ਦੇ ਵਿੱਚ ਦਰਜ ਹੋਣ ਮੰਗਾਂ ਲਈ ਸੰਘਰਸ਼ ਜਾਰੀ ਰਹੇਗਾ। ਇਸ ਦੇ ਲਈ ਹੋਰ ਪ੍ਰਾਪਤੀਆਂ ਕਰਨ ਦੇ ਲਈ ਸੰਘਰਸ਼ ਤੇ ਪਿੜ ਪਿੜ ਤੇ ਪਹਿਲਾਂ ਨਾਲੋਂ ਤਕੜੇ ਹੋ ਕੇ ਜਿਹੜੇ ਕਿ ਮੁਕੰਮਲ ਲਈ ਤਿਆਰ ਰਹੋ। ਸੋ ਦੋਸਤੋ, ਇਹ ਸੀ ਜਿਹੜਾ ਹੈ ਸਰਕਾਰ ਨੇ ਜਿਹੜੇ ਦੋ ਅਹਿਮ ਪੱਤਰ ਜਾਰੀ ਕੀਤੇ ਨੇ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਸਭ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।